ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਤੁਹਾਡੇ ਨਾਲ ਸ਼ੁਰੂ ਕੀਤਾ ਸੀ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦਾ ਅਧਿਆਇ ਉਨੱਤੀ। ਉਸ ਨੂੰ ਅੱਗੇ ਆਪਾਂ ਜਾਰੀ ਰੱਖਾਂਗੇ ਜੀ ਅੱਜ। ਤਾਂ ਸ਼ੁਰੂ ਕਰਦੇ ਹਾਂ ਅੱਗੇ ਦਾ ਭਾਗ, ਅਧਿਆਇ ਉਨੱਤੀ। ਅੱਜ ਦਰਬਾਰ ਸਾਹਿਬ ਨੂੰ ਘੇਰਾ ਪਾਉਂਦਿਆਂ ਅਬਦਾਲੀ ਨੂੰ ਆਪਣੇ ਮਿੱਤਰਾਂ ਦੀਆਂ ਉਹ ਚੋਟਾਂ ਜਿਹੀਆਂ ਗੱਲਾਂ ਬਹੁਤ ਚੁੱਭ ਰਹੀਆਂ ਸਨ ਤੇ ਉਸ ਨੂੰ ਹੋਰ ਗੁੱਸਾ ਚੜ੍ਹ ਰਿਹਾ ਸੀ। ਉਸਨੇ ਦਰਬਾਰ ਸਾਹਿਬ ਅੰਦਰ ਸਿੰਘਾਂ ਦੀ ਗਿਣਤੀ ਪਤਾ ਕਰਨ ਲਈ ਸੂਹੀਏ ਭੇਜੇ। ਤੀਹ ਚਾਲੀ ਹਜ਼ੂਰ, ਗਿਣਤੀ ਤਾਂ ਇੰਨੀ ਕੁ ਜਾਪਦੀ ਹੈ, ਪਰ ਆਵਾਜ਼ਾਂ ਤੋਂ ਜਾਪ ਰਿਹਾ ਹੈ ਕਿ ਹਜ਼ਾਰਾਂ ਸਿੰਘ ਹਨ। ਪਹਿਲੇ ਸੂਹੀਆਂ ਦੇ ਹਸ਼ਰ ਨੂੰ ਦੇਖ ਕੇ ਇਹ ਸੂਹੀਏ ਕੁਝ ਵੀ ਸਾਫ਼-ਸਾਫ਼ ਕਹਿਣ ਤੋਂ ਝਿਜਕ ਰਹੇ ਸਨ। ਬਸ ਤੀਹ ਚਾਲੀ? ਹਾ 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 ਹਾ। ਅਬਦਾਲੀ ਪਾਗਲਾਂ ਵਾਲਾ ਹਾਸਾ ਹੱਸਿਆ। ਤੇ ਸਾਡੀ ਗਿਣਤੀ ਕਿੰਨੀ ਹੈ? ਲਗਭਗ ਤੀਹ ਹਜ਼ਾਰ ਹਜ਼ੂਰ। ਜਿੰਨੇ ਕੁ ਸਾਡੇ ਸਿਪਾਹੀ ਚੜ੍ਹਤ ਸਿੰਘ ਨਾਲ ਭਿੜੰਤ ਵਿੱਚ ਸ਼ਹੀਦ ਹੋ ਕੇ ਜੰਨਤ ਵਿੱਚ ਹੂਰਾਂ ਦੀ ਸੇਜ ਮਾਣ ਰਹੇ ਹਨ, ਓਨੇ ਕੁ ਲਾਹੌਰੋਂ ਹੋਰ ਨਾਲ ਰਲਾ ਲਏ ਹਨ। ਇੱਕ ਫੌਜਦਾਰ ਬੋਲਿਆ। ਤੀਹ ਹਜ਼ਾਰ ਦੇ ਮੁਕਾਬਲੇ ਬਸ ਤੀਹ ਸਿੰਘ? ਅਬਦਾਲੀ ਲਗਾਤਾਰ ਡਰਾਉਣਾ ਹਾਸਾ ਹੱਸ ਰਿਹਾ ਸੀ। ਸੁਣਿਆ ਸਿੰਘੋ, ਤੀਹਾਂ ਦੇ ਮੁਕਾਬਲੇ ਬਸ ਤੀਹ ਹਜ਼ਾਰ ਤੁਰਕ। ਸਵਾ ਲੱਖੀ ਖਾਲਸੇ ਦੇ ਕੱਲੇ-ਕੱਲੇ ਦੇ ਹਿੱਸੇ ਬਸ ਹਜ਼ਾਰ ਹਜ਼ਾਰ ਅਫਗਾਨ। ਦੁਮਾਲੇ ਵਿੱਚੋਂ ਝੂਲ ਰਹੇ ਫਰਰੇ ਵਾਲਾ ਸਿੰਘ ਕਮਰ ਕੱਸੇ ਵਿੱਚ ਕਿਰਪਾਨ ਸਜਾਉਂਦਿਆਂ ਬੋਲਿਆ। ਖਾਲਸੇ ਦੀ ਪ੍ਰਭੂਸੱਤਾ ਸੰਪੰਨ ਆਜ਼ਾਦ ਹਸਤੀ ਦਾ ਪ੍ਰਤੀਕ ਹੈ ਇਹ ਫਰਰਾ। ਇਹ ਉਹੀ ਕੌਮੀ ਨਿਸ਼ਾਨ ਹੈ ਜੋ ਪੰਥ ਦੇ ਵਾਲੀ ਦੀ ਰਹਿਮਤ ਨਾਲ ਕਿਸੇ-ਕਿਸੇ ਚੋਣਵੇਂ ਸਿੰਘਾਂ ਦੇ ਭਾਗਾਂ ਵਿੱਚ ਹੁੰਦਾ ਹੈ। ਹਰ ਕਿਸੇ ਵਿੱਚ ਕਿੱਥੇ ਸਮਰੱਥਾ ਹੈ ਐਸੀ ਮਹਾਨ ਜ਼ਿੰਮੇਵਾਰੀ ਨੂੰ ਸੰਭਾਲਣਾ। ਕੌਮ ਦਾ ਨਿਸ਼ਾਨ ਸਿਰ ਉੱਤੇ ਸਦਾ ਝੂਲਦਾ ਰੱਖਣਾ ਹਰ ਕਿਸੇ ਦੇ ਵੱਸ ਦੀ ਖੇਡ ਨਹੀਂ। ਸਿਰ ਉੱਤੇ ਫਰਰਾ ਝੂਲਦਾ ਹੋਣ ਦਾ ਮਾਇਨਾ ਹੈ ਕਿ ਇਹ ਸਿਰ ਸਿਵਾਏ ਅਕਾਲ ਪੁਰਖ ਅਤੇ ਪੰਥ ਦੇ ਵਾਲੀ ਕਲਗੀਧਰ ਪਿਤਾ ਤੋਂ ਹੋਰ ਕਿਤੇ ਨਹੀਂ ਝੁਕ ਸਕਦਾ। ਸਿਰ ਸਲਾਮਤ ਰਹਿਣ ਤੱਕ ਇਹ ਫਰਰਾ ਇਸੇ ਤਰ੍ਹਾਂ ਝੂਲਣਾ ਚਾਹੀਦਾ ਹੈ ਤੇ ਫੇਰ ਇੱਕ ਦਿਨ ਸਿਰ ਦੇ ਨਾਲ ਹੀ ਨਿਭ ਜਾਂਦਾ ਹੈ। ਖਾਲੀ ਹੋਈ ਥਾਂ ਪੂਰਨ ਲਈ ਕੋਈ ਹੋਰ ਮਹਾਕਾਲ ਸਿੰਘ ਸੀਸ ਉੱਤੇ ਫਰਰਾ ਸਜਾਈ ਤੁਰੰਤ ਅੱਗੇ ਆ ਜਾਂਦਾ ਹੈ ਤੇ ਇਸ ਤਰ੍ਹਾਂ ਨਾ ਕਦੇ ਜੰਗ ਵਿੱਚੋਂ ਸਿੰਘਾਂ ਦੇ ਸਿਰ ਮੁੱਕਦੇ ਹਨ ਤੇ ਨਾ ਕੌਮੀ ਨਿਸ਼ਾਨ ਨੀਵਾਂ ਹੁੰਦਾ। ਨੀਲੇ ਬਸਤਰ ਧਾਰਨ ਕਰਕੇ ਇਹ ਸਿੰਘ ਜਿਉਂ ਹੀ ਬੁੰਗੇ ਤੋਂ ਬਾਹਰ ਨਿਕਲਿਆ, ਤਾਂ ਜਾਪਿਆ ਜਿਵੇਂ ਸਮੁੱਚੇ ਅੰਬਰ ਦਾ ਚੋਲਾ ਬਣਾ ਕੇ ਸਿੰਘ ਨੇ ਬਾਣਾ ਦੇਹ ਉੱਤੇ ਚਾੜ੍ਹ ਲਿਆ ਹੋਵੇ। ਤੋਰ ਦੀ ਰਵਾਨਗੀ ਬਿਲਕੁਲ ਐਸੀ ਸੂਰਮਿਆਂ ਜਿਹੀ, ਜਿਹੜੇ ਕਰਤਾ ਪੁਰਖ ਦੇ ਉਹਨਾਂ ਚੁਣਿੰਦਾ ਯੋਧਿਆਂ ਵਿੱਚੋਂ ਹਨ, ਜੋ ਉਸਨੇ ਜ਼ਾਲਮ ਦਾ ਨਾਸ ਕਰਨ ਲਈ ਧਰਤੀ ਵੱਲ ਤੋਰੇ ਸਨ। ਉਹੀ ਸੂਰਮੇ ਜਿਨ੍ਹਾਂ ਨੂੰ ਅਕਾਲ ਜੀ ਨੇ ਆਪ ਹੱਥੀਂ ਸ਼ਸਤਰਾਂ ਨਾਲ ਸ਼ਿੰਗਾਰਿਆ ਸੀ। ਸਿਰਾਂ ਉੱਤੇ ਉੱਚੇ ਦੁਮਾਲੇ ਚਾੜ੍ਹੇ ਤੇ ਪਿੰਡਿਆਂ 'ਤੇ ਨੀਲੇ ਬਾਣੇ ਸਜਾ ਕੇ ਦੁਮਾਲਗੜ੍ਹ ਵੱਲ ਉਤਾਰਿਆ। ਅਨੰਦਪੁਰ ਸਾਹਿਬ ਦੇ ਗੁੰਬਦਾਂ ਉੱਤੇ ਬਾਜ਼ਾਂ ਦੇ ਰੂਪ ਵਿੱਚ ਬੈਠੇ ਹੋਏ ਇਹ ਸਿੰਘ ਕਦੇ-ਕਦੇ ਹੁਣ ਵੀ ਕਿਸੇ ਕਰਮਾਂ ਵਾਲੀ ਰੂਹ ਨੂੰ ਝਲਕਾਰਾ ਦੇ ਜਾਂਦੇ ਹਨ। ਇਹ ਤਾਂ ਨਹੀਂ ਕਿ ਅੱਜ ਦਾ ਕੋਈ ਖਾਸ ਦਿਨ ਸੀ, ਜੋ ਇਹ ਸਿੰਘ ਇਸੇ ਤਰ੍ਹਾਂ ਜੰਗੀ ਬਾਣਾ ਪਹਿਨ ਕੇ ਬੁੰਗੇ ਵਿੱਚੋਂ ਬਾਹਰ ਆਇਆ ਸੀ। ਇਹ ਤਾਂ ਇਸ ਸੂਰਮੇ ਦਾ ਨਿੱਤ ਕਰਮ ਸੀ। ਸਵਾ ਪਹਿਰ ਰਾਤ ਰਹਿੰਦੀ ਤੋਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਨਾ, ਅਧਿਆਤਮਕ ਲੋਰ ਵਿੱਚ ਆ ਕੇ ਬਾਣੀ ਗਾਉਂਦਿਆਂ ਦੁਮਾਲਾ ਚਾੜ੍ਹਨਾ ਤੇ ਕਰਦਾਂ ਚੱਕਰਾਂ ਤੇ ਚੰਦ ਤੋੜੇ ਨਾਲ ਸਜਾਉਣਾ। ਬਾਕੀ ਸ਼ਸਤਰ ਕਮਰ ਕੱਸੇ ਵਿੱਚ ਧਾਰਨ ਕਰਨੇ। ਮੱਥੇ ਨੂੰ ਛੁਹਾ-ਛੁਹਾ ਸਰਬ ਲੋਅ ਦੇਹ ਉੱਤੇ ਧਾਰਨ ਕਰੀ ਜਾਣਾ ਤੇ ਅੰਤ ਤਿਆਰ ਬਰ ਤਿਆਰ ਹੋ ਕੇ ਸਰਬ ਲੋਅ ਦਾ ਰੂਪ ਹੀ ਹੋ ਜਾਣਾ। ਸਰਬ ਲੋਅ ਦੀਆਂ ਹੀ ਮਾਲਾ ਤੇ ਚੱਕਰ ਗਲ ਵਿੱਚ ਧਾਰਨ ਕਰਨੇ। ਨਾਲ-ਨਾਲ ਪੜ੍ਹੀ ਜਾਣਾ, ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਅ ਕੀ ਰੱਛਿਆ ਹਮਨੈ, ਸਰਬ ਕਾਲ ਜੀ ਕੀ ਰੱਛਿਆ ਹਮਨੈ, ਸਰਬ ਲੋਅ ਜੀ ਕੀ ਸਦਾ ਰੱਛਿਆ ਹਮਨੈ। ਕਦੇ-ਕਦੇ ਮੌਜ ਵਿੱਚ ਆ ਕੇ ਸੰਜੋਅ ਵੀ ਪਹਿਨ ਲੈਣੀ। ਇਸੇ ਤਰ੍ਹਾਂ ਸਜ ਕੇ ਦੀਵਾਨ ਵਿੱਚ ਆਉਣਾ ਤੇ ਦਰਗਾਹੀ ਬਾਣੀ ਸਰਵਣ ਕਰਨੀ। ਕਲਗੀਧਰ ਜੀਆਂ ਦੀਆਂ ਅਕਾਲ ਉਸਤਤ ਭਗਉਤੀ ਕੀ ਵਾਰ ਗਾਉਣੀ ਤਾਂ ਜਾਪਣਾ ਕਿ ਐਸੀ ਬਾਣੀ ਸੰਭਾਲਣਾ ਐਸੇ ਸੂਰਬੀਰਾਂ ਦੇ ਹਿੱਸੇ ਹੀ ਹੈ। ਮਾੜੇ ਵਿੱਤ ਵਾਲਿਆਂ ਤੇ ਦਿਲਾਂ ਦੇ ਹੌਲਿਆਂ ਨੂੰ ਤਾਂ ਇਹ ਬਾਣੀਆਂ ਕੰਬਣੀ ਛੇੜ ਦੇਣ। ਇਹ ਹੈ ਇਸ ਸੂਰਮੇ ਦਾ ਨਿੱਤ-ਨੇਮ, ਜਿਸ ਦਾ ਡੇਰਾ ਸਿਰਾਂ ਤੋਂ ਪਾਰ ਹੈ। ਦਲ ਪੰਥਾਂ ਵਿੱਚ ਯੋਧੇ ਦਾ ਅੰਤਾਂ 'ਤੇ ਸਤਿਕਾਰ ਹੈ। ਅੰਮ੍ਰਿਤਸਰ ਸਾਹਿਬ ਆ ਕੇ ਭਾਈ ਮਨੀ ਸਿੰਘ ਸ਼ਹੀਦ ਜੀਆਂ ਪਾਸੋਂ ਖੰਡੇ ਕੀ ਪਾਹੁਲ ਧਾਰਨ ਕੀਤੀ। ਜੰਗੀ ਨਗਾਰਾ ਸੁਣ ਕੇ ਤਾਂ ਸਿੰਘ ਨੂੰ ਮਾਨੋ ਚਾਅ ਚੜ੍ਹ ਜਾਂਦਾ ਸੀ। ਜਿੱਥੇ ਵੀ ਕਿਤੇ ਪੰਥ ਜੰਗ ਯੁੱਧ ਦੇ ਸਨਮੁਖ ਹੁੰਦਾ, ਉੱਥੇ ਇਸ ਸੂਰਮੇ ਨੂੰ ਮੂਹਰਲੀ ਕਤਾਰ ਵਿੱਚ ਦੇਖਿਆ ਜਾ ਸਕਦਾ ਸੀ। ਕੌਮੀ ਨਿਸ਼ਾਨ ਜੰਗ ਦੇ ਮੈਦਾਨ ਵਿੱਚ ਸਭ ਤੋਂ ਉੱਚਾ ਤੇ ਮੂਹਰੇ ਰੱਖਣਾ ਇਸ ਯੋਧੇ ਦਾ ਨੇਮ ਸੀ। ਜਦੋਂ ਕਿਤੇ ਪੰਥ ਪੜਾਅ ਕਰਦਾ ਤਾਂ ਇਸ ਸਿੰਘ ਦਾ ਜੱਥਾ ਸਭ ਤੋਂ ਮਗਰੋਂ ਘੋੜਿਆਂ ਤੋਂ ਲਹਿੰਦਾ।
ਸਾਰੇ ਜਥੇ ਦਾ ਉਤਾਰਾ ਤੇ ਸੇਵਾ ਕਰਕੇ ਹੀ ਇਹ ਜੱਥਾ ਆਪਣੇ ਆਸਣ ਲਾਉਂਦਾ ਤੇ ਜਦੋਂ ਪੰਥ ਕਿਤੇ ਚੜ੍ਹਾਈ ਕਰਦਾ ਤਾਂ ਇਹ ਜੱਥਾ ਸਭ ਤੋਂ ਪਹਿਲਾਂ ਤੁਰਦਾ। ਮੈਦਾਨ ਵਿੱਚ ਜਿੱਥੇ ਜਾ ਕੇ ਨਿਸ਼ਾਨ ਸਾਹਿਬ ਝੁਲਾ ਦਿੰਦੇ, ਉੱਥੋਂ ਬਸ ਅੱਗੇ ਹੀ ਵਧਦੇ ਜਾਂਦੇ। ਇੱਕ ਵੀ ਕਦਮ ਕਦੇ ਨਿਸ਼ਾਨ ਤੋਂ ਪਿੱਛੇ ਨਹੀਂ ਕੀਤਾ ਸੀ। ਇਹ ਕਥਾ ਹੈ ਸੂਰਬੀਰ ਨਿਹੰਗ ਗੁਰਬਖਸ਼ ਸਿੰਘ ਜੀ ਕੀ। ਅਕਾਲ ਬੁੰਗੇ ਤੇ ਸੰਧਿਆ ਵੇਲੇ ਦਾ ਦੀਵਾਨ ਸਜਿਆ ਹੋਇਆ ਹੈ। ਰਹਿਰਾਸ ਦੇ ਬੋਲ ਸਭ ਪਾਸੇ ਮਹਿਕਾਂ ਖਿਲਾਰ ਰਹੇ ਹਨ। ਅਕਾਲ ਜੀ ਦੇ ਬੁੰਗੇ ਦੇ ਪਿੱਛੇ ਹੀ ਗੁਰਬਖਸ਼ ਸਿੰਘ ਦਾ ਬੁੰਗਾ ਹੈ। ਅਕਾਲ ਪੁਰਖ ਦੇ ਨੇੜਲੇ ਹੋਰ ਯੋਧੇ ਸਿੰਘਾਂ ਦੇ ਬੁੰਗੇ ਵੀ ਅਕਾਲ ਜੀ ਦੇ ਬੁੰਗੇ ਦੇ ਨੇੜੇ-ਤੇੜੇ ਹੀ ਬਣੇ ਹੋਏ ਹਨ। ਤਿਆਰ ਬਰ ਤਿਆਰ ਨਿਹੰਗ ਸਿੰਘ ਇਹਨਾਂ ਬੁੰਗਿਆਂ ਵਿੱਚ ਰਹਿੰਦੇ ਹਨ। ਇਸੇ ਤਰ੍ਹਾਂ ਦੇ ਇੱਕ ਬੁੰਗੇ ਵਿੱਚੋਂ ਗੁਰਬਖਸ਼ ਸਿੰਘ ਬਾਹਰ ਆਇਆ ਤੇ ਦੀਵਾਨ ਵਿੱਚ ਸ਼ਾਮਲ ਹੋਇਆ। ਆਰਤੀ ਆਰਤੇ ਮਗਰੋਂ ਅਰਦਾਸ ਕਰਕੇ ਸੱਚੇ ਪਾਤਸ਼ਾਹ ਦਾ ਹੁਕਮ ਲਿਆ ਗਿਆ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰਿ ਰੰਗ ਲਾਗੋ ਇਸ ਜਗ ਮਹਿ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸੈ ਤਾ ਕੈ ਜਾ ਕਾ ਸਤਿਗੁਰ ਪੂਰਾ। ਹਰ ਰੰਗ ਚੜ੍ਹੇ ਹੋਏ ਸੂਰਮਿਆਂ ਨੇ ਦੀਵਾਨ ਦੀ ਸਮਾਪਤੀ ਤੇ ਜੈਕਾਰੇ ਗਜਾਏ ਤੇ ਮੁਗਲਾਂ ਦੇ ਤੰਬੂ ਕਨਾਤਾਂ ਵਿੱਚ ਹਲਚਲ ਹੋਣ ਲੱਗੀ। ਇਸ ਰੌਲੇ ਤੋਂ ਤਾਂ ਇਹ ਨਹੀਂ ਜਾਪਦਾ ਕਿ ਅੰਦਰ ਸਿਰਫ਼ ਤੀਹ ਸਿੰਘ ਹਨ। ਕਿਤੇ ਸੂਹੀਆਂ ਨੂੰ ਕੋਈ ਭੁਲੇਖਾ ਹੀ ਨਾ ਲੱਗ ਗਿਆ ਹੋਵੇ। ਐਵੇਂ ਜਾਹ ਜਾਂਦੀ ਨਾ ਕਰਵਾ ਦੇਣ। ਅਫ਼ਗਾਨ ਫ਼ੌਜ ਦਾ ਇੱਕ ਸੇਵਾਦਾਰ ਤਲਵਾਰ ਆਪਣੇ ਬਿਸਤਰੇ ਦੇ ਨੇੜੇ ਕਰਦਿਆਂ ਬੋਲਿਆ। ਮੁਗਲ ਖੇਮਿਆਂ ਵਿੱਚ ਕੁਝ ਬੇਚੈਨੀ ਦੌੜ ਰਹੀ ਹੈ। ਲਾਹੌਰ ਤੋਂ ਨਾਲ ਰਲਾਈਆਂ ਗਈਆਂ ਟੁਕੜੀਆਂ ਦੇ ਤਾਂ ਘਬਰਾਹਟ ਚਿਹਰਿਆਂ ਤੋਂ ਵੀ ਪੜ੍ਹੀ ਜਾ ਸਕਦੀ ਹੈ। ਉਹ ਸਿੰਘਾਂ ਦੀ ਗਿਣਤੀ ਸਿਰਫ਼ ਤੀਹ ਹੋਣ ਦੇ ਮਾਇਨੇ ਵੀ ਜਾਣਦੇ ਹਨ। ਜਦ ਅਹਿਮਦ ਸ਼ਾਹ ਨੇ ਸਿਰਫ਼ ਤੀਹ ਸਿੰਘ ਅੰਦਰ ਹੋਣ ਦੇ ਠਹਾਕੇ ਲਗਾਏ ਸਨ ਤਾਂ ਭਾਰੀ ਅਫ਼ਗਾਨ ਸੈਨਾ ਵਿੱਚ ਵੀ ਖੁਸ਼ੀ ਦੀ ਲਹਿਰ ਦੌੜ ਗਈ ਸੀ। ਪਰ ਇਹ ਟੁਕੜੀਆਂ ਲਾਹੌਰ ਤੋਂ ਲਸ਼ਕਰ ਵਿੱਚ ਸ਼ਾਮਲ ਕੀਤੀਆਂ ਗਈਆਂ ਸਨ। ਸਿਰ ਇਹੀ ਸਨ ਜੋ ਗੰਭੀਰ ਰਹੀਆਂ ਸਨ ਤੇ ਹਾਸੇ ਵਿੱਚ ਸ਼ਾਮਲ ਨਹੀਂ ਹੋਈਆਂ। ਇਹਨਾਂ ਦੇ ਤਾਂ ਦਿਲਾਂ ਵਿੱਚ ਡਰ ਸਗੋਂ ਹੋਰ ਦਸਤਕ ਦੇਣ ਲੱਗਾ ਸੀ। ਇਹ ਜਾਣਦੇ ਸਨ ਕਿ ਸਿਰਫ਼ ਤੀਹ ਸਿੰਘ ਹੋਣ ਦੇ ਵੀ ਕੀ ਸਿੱਟੇ ਨਿਕਲ ਸਕਦੇ ਹਨ। ਇਹ ਤਾਂ ਚਾਹੁੰਦੇ ਸਨ ਕਿ ਅੰਦਰ ਇੱਕ ਵੀ ਸਿੰਘ ਨਾ ਹੋਵੇ। ਸੋ ਇਹਨਾਂ ਲਾਹੌਰੀ ਮੁਗਲ ਫ਼ੌਜੀਆਂ ਦੇ ਅੰਦਰ ਬਹੁਤੀ ਉਥਲ-ਪੁਥਲ ਮਚੀ ਹੋਈ ਸੀ। ਇੱਧਰ ਦੀਵਾਨ ਦੀ ਸਮਾਪਤੀ ਮਗਰੋਂ ਨਿਹੰਗ ਗੁਰਬਖਸ਼ ਸਿੰਘ ਬਾਕੀ ਸਿੰਘਾਂ ਦੇ ਸਨਮੁਖ ਹੋਇਆ ਤੇ ਬੋਲਿਆ, "ਖਾਲਸਾ ਜੀ, ਸੁਲੱਖਣੀ ਘੜੀ ਆ ਗਈ ਹੈ। ਉਹੀ ਘੜੀ ਜਿਸ ਦੀ ਉਡੀਕ ਹਰ ਸਿੰਘ ਨੂੰ ਰਹਿੰਦੀ ਹੈ। ਗ੍ਰੰਥ ਅਤੇ ਪੰਥ ਦੇ ਲੇਖੇ ਸੀਸ ਲਾਉਣ ਦਾ ਇਹ ਸੁਭਾਗਾ ਸਮਾਂ ਸਤਿਗੁਰਾਂ ਨੇ ਸਾਡੇ ਲੇਖਾਂ ਵਿੱਚ ਲਿਖ ਦਿੱਤਾ ਹੈ।
ਸਾਡੇ ਲਈ ਤਾਂ ਇਹੀ ਪਲ ਦੁਨਿਆਵੀ ਲੋਕਾਂ ਦੇ ਵਿਆਹ ਦੇ ਪਲਾਂ ਵਾਂਗ ਹਨ। ਮੌਤ ਰਾਣੀ ਨਾਲ ਲਾਵਾਂ ਲੈ ਕੇ ਸ਼ਹਾਦਤਾਂ ਦੇ ਸ਼ਗਨ ਝੋਲੀਆਂ ਵਿੱਚ ਪਵਾਉਣੇ ਹਨ। ਬਸ ਇੱਕ ਲਾੜਾ ਚੁਣਨਾ ਬਾਕੀ ਹੈ, ਬਰਾਤ ਤਾਂ ਤਿਆਰ ਹੀ ਹੈ। ਲਾੜੇ ਤਾਂ ਫਿਰ ਤੁਸੀਂ ਹੀ ਹੋ ਗੁਰਬਖਸ਼ ਸਿੰਘ ਜੀ, ਹੱਸਦਾ ਹੋਇਆ ਇੱਕ ਸਿੰਘ ਬੋਲਿਆ। ਗਾਨੇ ਤਾਂ ਸਭ ਦੇ ਗੁੱਟਾਂ 'ਤੇ ਹੀ ਬੰਨ੍ਹੇ ਜਾਣਗੇ, ਸ਼ਹੀਦੀ ਗਾਨੇ। ਬਾਬਾ ਗੁਰਬਖਸ਼ ਸਿੰਘ ਉਸ ਸਿੰਘ ਵੱਲ ਤੱਕਦਿਆਂ ਮੁਸਕਰਾਏ ਤੇ ਫਿਰ ਬੋਲੇ, ਖਾਲਸਾ ਜੀ, ਤੀਹ ਸ਼ਹਾਦਤਾਂ ਹੋਣਗੀਆਂ ਤੇ ਤੀਹ ਦੇ ਤੀਹ ਇਕੱਠੇ ਹੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਵਾਂਗੇ। ਜੇ ਕੋਈ ਸਰਵਾਲਾ ਬਣਨਾ ਚਾਹੁੰਦਾ ਹੋਵੇ, ਉਹ ਵੀ ਦੱਸ ਦਵੇ। ਇਹ ਕਹਿੰਦਿਆਂ ਬਾਬਾ ਜੀ ਫੇਰ ਮੁਸਕਰਾਏ। ਕੁਝ ਕੁ ਬਜ਼ੁਰਗ ਸਿੰਘਾਂ ਨੂੰ ਛੱਡ ਕੇ ਬਾਕੀ ਸਭ ਸਰਵਾਲੇ ਬਣਨ ਲਈ ਅੱਗੇ ਆਏ। ਉਹਨਾਂ ਬਾਬਾ ਜੀ ਦੇ ਚਰਨ ਸਪਰਸ਼ ਕੀਤੇ ਤੇ ਕਹਿਣ ਲੱਗੇ ਕਿ ਤੁਸੀਂ ਆਪ ਹੀ ਸਾਡੇ ਵਿੱਚੋਂ ਸਰਵਾਲਾ ਚੁਣ ਲਓ। ਇਸ ਤੋਂ ਪਹਿਲਾਂ ਕਿ ਬਾਬਾ ਜੀ ਕੁਝ ਬੋਲਦੇ, ਸਿਆਣੀ ਉਮਰ ਦਾ ਇੱਕ ਸਿੰਘ ਬੋਲਿਆ, ਕਿਉਂ ਨਾ ਤੁਸੀਂ ਸਾਰੇ ਹੀ ਸਰਬਾਲੇ ਬਣ ਜਾਓ। ਜਦ ਲਾੜੀ ਕੋਈ ਆਮ ਨਹੀਂ, ਬਰਾਤ ਆਮ ਨਹੀਂ, ਤਾਂ ਸਰਵਾਲਾ ਵੀ ਆਮ ਵਿਆਹਾਂ ਵਾਂਗ ਇੱਕੋ ਕਿਉਂ ਹੋਵੇ? ਸਿੰਘ ਦੀ ਗੱਲ 'ਤੇ ਸਾਰੇ ਹੱਸਣ ਲੱਗੇ। ਖਾਲਸਾ ਜੀ, ਇਹ ਇੱਕ ਐਸੀ ਵਿਲੱਖਣ ਬਰਾਤ ਹੋਏਗੀ ਜੋ ਗੁਰ ਆਸ਼ਿਆਂ 'ਤੇ ਚੱਲ ਕੇ ਜਾਨਾਂ ਲੇਖੇ ਲਾਵੇਗੀ ਤੇ ਸਤਿਗੁਰ ਸਾਡੇ 'ਤੇ ਤਰੁੱਠ ਕੇ ਜ਼ਰੂਰ ਪਾਤਸ਼ਾਹੀਆਂ ਬਖਸ਼ਿਸ਼ ਕਰਨਗੇ। ਕਿਸੇ ਇੱਕ ਨੂੰ ਕਿਉਂ, ਸਭ ਨੂੰ ਹੀ ਪਾਤਸ਼ਾਹ ਬਣਾਉਣਗੇ। ਹੋ ਸਕਦਾ ਹੈ ਮਹਾਰਾਜ ਪਾਤਸ਼ਾਹੀਆਂ ਤੋਂ ਵੀ ਵੱਡੀ ਦਾਤ ਸਾਡੀ ਝੋਲੀ ਪਾ ਦੇਣ। ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਸਮਰ ਸਾਮਹਿ ਸੀਸ ਤੋਂ ਪਾਹ ਚੜ੍ਹਾਵੈ, ਮਹਾਭੂਪ ਹੋਇ ਔਤਰੈ ਰਾਜ ਪਾਵੈ। ਜੰਗ ਵਿੱਚ ਆਪਣਾ ਸੀਸ ਤਲਵਾਰ 'ਤੇ ਧਰ ਦੇਣ ਵਾਲਾ ਯੋਧਾ ਅਗਲੇ ਜਨਮ ਵਿੱਚ ਰਾਜਾ ਬਣ ਕੇ ਜਨਮ ਲੈਂਦਾ ਹੈ। ਅੱਜ ਦੀ ਰਾਤ ਸਿੰਘਾਂ ਨੂੰ ਨੀਂਦ ਨਹੀਂ ਆਈ। ਕਿਸੇ ਡਰ ਜਾਂ ਘਬਰਾਹਟ ਵਿੱਚ ਨਹੀਂ, ਸਗੋਂ ਉਸ ਅਲੌਕਿਕ ਵਿਆਹ ਦੇ ਚਾਅ ਵਿੱਚ ਜੋ ਸਵੇਰੇ ਹੋਣਾ ਹੈ। ਸਾਰੇ ਪਾਸਿਓਂ ਰਾਤ ਭਰ ਧੁਰ ਕੀ ਬਾਣੀ ਦੀਆਂ ਇਲਾਹੀ ਆਵਾਜ਼ਾਂ ਆਉਂਦੀਆਂ ਰਹੀਆਂ। ਕਿਸੇ ਪਾਸਿਓਂ ਸੁਖਮਨੀ, ਕਿਤੋਂ ਅਕਾਲ ਉਸਤਤ, ਕਿਤੋਂ ਭਗਉਤੀ ਅਸਤਰੋਤ, ਉਗਰਦੰਤੀ, ਗਿਆਨ ਪ੍ਰਬੋਧ, ਸ਼ਸਤਰਨਾਮਾ ਮਾਲਾ। ਅੰਮ੍ਰਿਤ ਵੇਲਾ ਹੋਇਆ, ਸਿੰਘ ਇਸ਼ਨਾਨ ਲਈ ਅੰਮ੍ਰਿਤ ਸਰੋਵਰ ਵੱਲ ਆਏ। ਸਿੰਘਾਂ ਦੀ ਤਾਂ ਨਹਾਈ ਧੋਈ ਵਟਣਾ ਸਭ ਇਹੋ ਹੈ। ਆਓ ਭਾਈ, ਗੁਰਬਖਸ਼ ਸਿੰਘ ਦੇ ਇਸ਼ਨਾਨ 'ਤੇ ਅਧਿਆਤਮਿਕ ਗੀਤ ਗਾਵੀਏ, ਕੋਈ ਸਿੰਘ ਬੋਲਿਆ। ਬਾਬਾ ਜੀ ਸਰੋਵਰ ਵਿੱਚ ਉਤਰ ਕੇ ਸਿੰਘਾਂ ਨੇ ਗਾਉਣਾ ਸ਼ੁਰੂ ਕੀਤਾ।
ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੋ। ਦੇਹ ਨਿਤ ਨਾ ਨਿਤ ਰਹੈ, ਜਸ ਨਾਮ ਚੜ੍ਹੈ ਭਵ ਸਾਗਰ ਤਾਰੈ। ਬਾਬਾ ਜੀ ਨੇ ਇਸ਼ਨਾਨ ਕਰਦਿਆਂ ਦਰਬਾਰ ਸਾਹਿਬ ਵੱਲ ਤੱਕਿਆ, ਸਿਰ ਨਿਵਾਇਆ ਤੇ ਉਹਨਾਂ ਦੇ ਮੂੰਹੋਂ ਬੋਲ ਸੁਣਾਈ ਦਿੱਤੇ, ਅਵਰ ਬਾਸਨਾ ਨਾਹੇ ਪ੍ਰਭ, ਧਰਮ ਜੁੱਧ ਕੇ ਚਾਏ। ਸਾਥੀ ਸਿੰਘਾਂ ਨੇ ਵੀ ਇਸ਼ਨਾਨ ਕੀਤਾ, ਹੱਥ ਜੋੜੇ, ਦਰਬਾਰ ਸਾਹਿਬ ਦੇ ਸਨਮੁਖ ਅਰਦਾਸ ਕੀਤੀ। ਹੇ ਧੰਨ ਧੰਨ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਜੀਓ, ਆਪ ਜੀ ਆਪਣੇ ਨਿਮਾਣੇ ਬੱਚਿਆਂ ਦੀ ਲਾਜ ਰੱਖਣੀ। ਆਪ ਜੀਆਂ ਦੇ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਸੇਵਾ ਸੰਭਾਲ ਕਰਦਿਆਂ ਸੀਸ ਭੇਟ ਹੋ ਜਾਣ, ਇਹੋ ਅਰਦਾਸ ਹੈ। ਮਿਹਰ ਕਰਨੀ ਸਤਿਗੁਰ ਜੀਓ। ਸਭ ਸਿੰਘ ਸਰੋਵਰ ਵਿੱਚ ਨਿਕਲ ਕੇ ਬਾਬਾ ਜੀ ਦੇ ਬੁੰਗੇ ਵੱਲ ਹੋ ਤੁਰੇ। ਕੁਝ ਸਿੰਘਾਂ ਨੇ ਸ਼ਹੀਦੀ ਦੇਗਾਂ ਲਈ ਸੁਨਹਿਰੇ ਸਲੋਤਰ ਚੁੱਕ ਲਏ ਤੇ ਕੁਝ ਮਠਿਆਈਆਂ ਤਿਆਰ ਕਰਨ ਲੱਗੇ। ਬਾਬਾ ਜੀ ਇਸ ਅਧਿਆਤਮਕ ਵਿਆਹ ਲਈ ਤਿਆਰ ਹੋ ਰਹੇ ਹਨ। ਉਹਨਾਂ ਦੇ ਬੁੰਗੇ ਵਿੱਚੋਂ ਦਰਗਾਹੀ ਬਾਣੀ ਲਗਾਤਾਰ ਸੁਣਾਈ ਦੇ ਰਹੀ ਹੈ। ਬਾਕੀ ਸਿੰਘਾਂ ਨੇ ਵੀ ਨਵੇਂ ਤਿਆਰ ਕੀਤੇ ਬਾਣੇ ਸਜਾ ਲਏ ਹਨ। ਕੋਈ ਨੀਲੇ ਬਾਣੇ ਵਿੱਚ ਹੈ, ਕੋਈ ਕੇਸਰੀ ਤੇ ਕੋਈ ਸਫੈਦ ਵਿੱਚ। ਸਭ ਨੇ ਚੋਲਿਆਂ ਤੇ ਗੁਲਾਬ, ਕੇਸਰ, ਕਸਤੂਰੀ ਮਲ ਲਈ ਹੈ। ਸ਼ਹੀਦੀ ਦੇਗਾਂ ਛਕੀਆਂ, ਮਠਿਆਈਆਂ ਖਾਧੀਆਂ। ਐਨੇ ਨੂੰ ਬਾਬਾ ਜੀ ਬੁੰਗੇ ਤੋਂ ਬਾਹਰ ਆਏ। ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਘੋੜੀਆਂ ਗਾਉਣੀਆਂ ਸ਼ੁਰੂ ਕੀਤੀਆਂ। ਵਡਹੰਸ ਮਹੱਲਾ ਚੌਥਾ ਘੋੜੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹ ਤੇਜਣ ਜੀ ਰਾਮ ਉਪਾਈਆ ਰਾਮ, ਧਨ ਮਾਨਸ ਜਨਮ ਪੁੰਨ ਪਾਇਆ ਰਾਮ। ਵਾਹਿਗੁਰੂ। ਅੱਜ ਦੇ ਲਈ ਭਾਗ ਇੰਨਾ ਹੀ, ਬਾਕੀ ਦਾ ਭਾਗ ਆਪਾਂ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।